ਸੋ ਕਿਸਾਨੀ ਜੇ ਬਚਾਉਣੀ ਆ, ਜੇ ਆਪਾਂ ਆਪਦੀ ਅਣਖ ਬਚਾਉਣੀ ਆ, ਤਾਂ ਕਿਸਾਨ ਨੂੰ ਇੱਕ ਹੱਥ ਹਲ ਦੇ ਉੱਤੇ ਰੱਖਣਾ ਪੈਣਾ ਤੇ ਦੂਜੇ ਹੱਥ 'ਚ ਆਪਾਂ ਨੂੰ ਡਾਂਗ ਰੱਖਣੀ ਪੈਣੀ ਆ ਕਿ ਆਪਣੇ ਵੜਨ ਨਾ। ਜਿਵੇਂ ਡੰਗਰ ਪਸ਼ੂ ਅਵਾਰਾ ਵੜਦੇ ਆ ਨਾ, ਇਹ ਵੀ ਆਪਣੀਆਂ ਜ਼ਮੀਨਾਂ 'ਚ ਨਹੀਂ ਵੜਨੇ ਚਾਹੀਦੇ। ਸੋ ਇਹ ਜਿਹੜੀ ਲੁੱਟ ਹੋ ਰਹੀ ਆ, ਇਹਨੂੰ ਰੋਕਣਾ ਪੈਣਾ। ਕਾਨੂੰਨ ਉਹ ਜਿਹਾ ਹੋਣਾ ਚਾਹੀਦਾ ਕਿ ਵੀ ਕੋਈ ਵੀ ਖੇਤੀਬਾੜੀ ਵਾਲੀ ਜ਼ਮੀਨ, ਕੋਈ ਵੀ ਜ਼ਰਖੇਜ਼ ਧਰਤੀ ਕਿਸੇ ਇੰਡਸਟਰੀ ਵਾਸਤੇ ਜਾਂ ਕਿਸੇ ਰਿਹਾਇਸ਼ੀ ਥਾਂ ਵਾਸਤੇ ਨਾ ਦਿੱਤੀ ਜਾਵੇ। ਉਹਦਾ ਕਾਰਨ ਦੱਸਦਾ, ਜਾਪਾਨ ਦੇ ਵਿੱਚ ਜੇ 1000 ਮੀਟਰ ਸਕੁਏਅਰ, 1000 ਸਕੁਏਅਰ ਮੀਟਰ ਧਰਤੀ ਹੈ, ਉਹਦੇ ਤੇ 13,000 ਸਕੁਏਅਰ ਫੁੱਟ ਦਾ ਤੁਸੀਂ ਸਕੁਏਅਰ ਮੀਟਰ ਦਾ ਜਾਂ ਸਕੁਏਅਰ 13,000 ਗੁਣਾ, ਮਤਲਬ 13 ਗੁਣਾ ਜਿਹੜੀ ਵਸੋਂ ਕਰ ਸਕਦੇ ਹੋ ਫਲੋਰ ਏਰੀਏ। ਭਾਰਤ ਦੇ ਵਿੱਚ ਇਹਨਾਂ ਨੇ ਇਹ ਰੱਖਿਆ 5000 ਤੇ, ਮਤਲਬ ਪੰਜ ਗੁਣਾ। ਜੇ ਤੁਹਾਡਾ 100 ਗਜ ਦਾ ਪਲਾਟ ਆ, ਉਹਦੇ 500 ਗਜ ਦਾ ਫਲੋਰ ਏਰੀਆ ਬਣ ਸਕਦਾ ਹੈ। ਪੰਜਾਬ ਦੇ ਵਿੱਚ ਕਿਤੇ ਵੀ 1.5 ਜਾਂ 2 ਜਾਂ 3 ਤੋਂ ਵੱਧ ਦੀ FAR ਨਹੀਂ ਦਿੰਦੇ ਪਏ ਕਿ ਤਿੰਨ ਗੁਣਾ ਹੋ ਸਕਦਾ। ਭਾਈ, ਕਿਉਂ ਨਹੀਂ ਤੁਸੀਂ ਇਹਨੂੰ ਵਰਟੀਕਲ ਗਰੋਥ ਦਿੰਦੇ? ਕਿਉਂ ਨਹੀਂ ਇਹਨੂੰ ਉੱਚਾ ਕਰਦੇ ਜੇ ਤੁਹਾਨੂੰ ਲੋੜ ਆ? ਆਹ ਨਾਲ ਦੇ ਆਪਣੇ ਚੰਡੀਗੜ੍ਹ ਦੇ ਵਿੱਚ, ਜਿਹੜਾ ਕਿ ਇਹਨਾਂ ਕੋਲੇ ਹੈਗਾ, ਉਹਦੇ ਵਿੱਚ ਜੇ ਆ ਕੇ ਕਲੋਨੀਆਂ ਵਸੀਆਂ, ਉਹਨਾਂ ਨੇ ਸਾਰੀਆਂ ਕਲੋਨੀਆਂ ਤੋਂ ਉਹਨਾਂ ਨੂੰ ਪੱਟ ਕੇ ਜਾ ਕੇ ਧਨਾਸ ਫਲੈਟਾਂ ਦੇ ਵਿੱਚ ਇਕੱਠੇ ਕਰ ਦਿੱਤੇ। ਇਹ ਕੰਮ ਇੱਥੇ ਕਿਉਂ ਨਹੀਂ ਹੋ ਸਕਦਾ? ਗਿਆਸਪੁਰੇ ਦੀ ਕਲੋਨੀ ਵਸੀ ਹੋਈ ਆ, ਤੁਸੀਂ ਉੱਥੋਂ ਸਾਰੇ ਇਕੱਠੇ ਕਰੋ, ਉਹਨਾਂ ਨੂੰ ਕਿਸੇ ਫਲੈਟ 'ਚ ਕਰ ਦਿਓ ਤੇ ਉੱਥੇ ਕਲੋਨੀਆਂ ਵਸਾ ਦਿਓ ਜਿਹੜੀ ਤੁਹਾਨੂੰ ਲੋੜ ਹੈਗੀ ਇੰਡਸਟਰੀ ਦੀ, ਖੋਲ੍ਹੀ ਜਾਓ ਉੱਥੇ ਇੰਡਸਟਰੀ। ਬਥੇਰੀ ਧਰਤੀ ਪਈ ਆ। ਕਲੋਨੀਆਂ ਖਾਲੀ ਹੋਣ ਦੀ ਵੀ ਨਹੀਂ ਆਪਾਂ ਨੂੰ ਗੱਲ ਕਰਨੀ ਚਾਹੀਦੀ। ਆਪਾਂ ਨੂੰ ਇਹ ਕਹਿਣਾ ਚਾਹੀਦਾ ਕਿ ਜਿਹੜੀ ਵੀ ਜ਼ਰਖੇਜ਼ ਜ਼ਮੀਨ ਆ, ਜਿਹੜੀ ਵੀ ਨਹਿਰੀ ਜ਼ਮੀਨ ਆ, ਜਿੱਥੇ ਵੀ ਪਾਣੀ ਲੱਗਦਾ, ਜਿੱਥੇ ਵੀ ਫਸਲ ਹੁੰਦੀ ਆ, ਉਹ ਸਾਰੀ ਦੇ ਉੱਤੇ ਕੋਈ ਵੀ ਇੰਡਸਟਰੀ, ਕੋਈ ਵੀ ਕਲੋਨੀ ਨਹੀਂ ਕੱਟੀ ਜਾਊਗੀ, ਜਿੰਨੀ ਦੇਰ ਪੰਜਾਬ ਦੇ ਲੋਕ ਰਾਜ਼ੀ ਨਹੀਂ ਹੋਣਗੇ। ਆਪਾਂ ਨੂੰ ਤਾਂ ਉਹ ਲੋੜ ਹੀ ਨਹੀਂ। ਇੰਨਾ ਏਰੀਆ ਪਿਆ ਸ਼ਹਿਰਾਂ ਦੇ ਵਿੱਚ ਹਲੇ ਐਕਸਪਲੋਇਟ ਕਰਨ ਵਾਲਾ ਇੰਨਾ ਪਿਆ ਕਿ ਦੁਬਾਰਾ ਜੇ ਮੁੜ ਆਪਾਂ 3 ਕਰੋੜ ਦੀ 3 ਕਰੋੜ ਆਬਾਦੀ ਵੀ ਪੰਜਾਬ ਦੀ ਆ ਕੇ ਚਾਰ ਸ਼ਹਿਰਾਂ 'ਚ ਵਸ ਜੇ, ਤਾਂ ਵੀ ਥਾਂ ਬਚ ਜਾਣੀ ਹੈ। ਮਸਲਾ ਇਹ ਹੈ ਕਿ ਆਬਾਦੀ ਬਾਹਰੋਂ ਆਉਣੀ ਹੈ ਜਿਹੜੀ, ਜਦੋਂ ਇੱਥੇ ਕੰਸਟਰਕਸ਼ਨ ਹੋਊਗੀ, ਉਹ ਲੋਕਾਂ ਨੇ ਆ ਕੇ ਬਹਿ ਜਾਣਾ ਹੈ, ਆਪਣੇ ਆਬਾਦੀ ਦਾ ਤਵਾਜ਼ਨ ਬਦਲ ਜਾਣਾ। ਆਪਣੇ ਨਾਲ ਮੋਹਾਲੀ ਆ ਹੋ ਰਿਹਾ, ਆਪਣੇ ਨਾਲ ਖਰੜ ਆ ਹੋ ਰਿਹਾ, ਲੁਧਿਆਣੇ ਚ ਅੰਦਰ ਆ ਹੋ ਰਿਹਾ, ਇਹ ਗੱਲ ਮੋਗੇ ਤੇ ਫਿਰੋਜ਼ਪੁਰ ਤੱਕ ਪਹੁੰਚ ਜਾਣੀ ਹੈ। ਸੋ ਇਸ ਗੱਲ ਨੂੰ ਇੱਥੇ ਠੱਲ੍ਹ ਪਾਈਏ, ਮੰਗ ਇਹ ਕਰੀਏ ਕਿ ਅਸੀਂ ਇੱਕ ਇੰਚ ਵੀ ਧਰਤੀ ਦਾ ਨਹੀਂ ਦੇਣਾ ਤੁਹਾਨੂੰ। ਤੁਸੀਂ ਭਾਈ ਆਪਦਾ ਸ਼ਹਿਰ ਪੱਟੋ, ਜੋ ਮਰਜ਼ੀ ਕਰੋ।